ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian ਵਾਲਾ ਸੰਤ ਕਹਿੰਦਾ ਸੀ ਕਿ ਮੇਰੀ ਜਿਹੜੀ ਵੀਡੀਓ ਆ, ਉਹਨਾਂ ਨੇ ਇੱਕ ਵੀਡੀਓ ਪਾਈ ਸੀ, ਕਹਿੰਦਾ ਇੱਕ ਸਫਾਈ ਦਿੱਤੀ ਸੀ ਸੋਸ਼ਲ ਮੀਡੀਆ ਤੇ, ਜਿਹੜਾ ਕੁੜੀ ਦਾ ਕੇਸ ਲੱਗਿਆ ਬਲਾਤਕਾਰ ਦਾ, ਤਾਂ ਉਹਨਾਂ ਨੇ ਇੱਕ ਸਫਾਈ ਤੌਰ ਤੇ ਯਾਨੀ ਇੱਕ ਆਪਣੀ ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੇ, ਆਪਣੇ ਹੀ ਚੈਨਲ ਤੇ। ਕਹਿੰਦਾ ਮੈਂ ਬਾਇੱਜ਼ਤ ਬਰੀ ਰਹੂੰਗਾ ਔਰ ਮੇਰੇ ਉੱਤੇ ਕੋਈ ਵੀ ਦਾਗ ਨਹੀਂ ਲੱਗ ਸਕਦਾ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਯੂਕੇ ਦੀ ਕੁੜੀ ਹੈ ਜਿਹੜੀ, ਉਹਦੇ ਨਾਲ ਯਾਨੀ ਇੱਕ ਐਸਾ ਵੀਡੀਓ, ਧਮਾਕੇਦਾਰ ਵੀਡੀਓ ਹੋਣ ਜਾ ਰਿਹਾ। ਪੰਜਾਬੀਓ, ਧਿਆਨ ਨਾਲ ਮੇਰਾ ਵੀਰ ਦੇਖਣਾ ਔਰ ਸੁਣਨਾ। ਇੱਕ Ranjit singh dhadrian ਵਾਲੇ ਬੰਨੀਓ ਜਿਹੜੀ ਇੱਕ ਵੀਡੀਓ ਪਾਈ ਜਾਂਦੀ ਆ ਕਿ ਮੈਂ ਮੇਰੇ ਤੇ ਕੋਈ ਵੀ ਕਰੈਕਟਰ ਤੇ ਦਾਗ ਨਹੀਂ ਲੱਗਿਆ ਔਰ ਬਾਇੱਜ਼ਤ ਮੈਂ ਬਰੀ ਰਹੂੰਗਾ, ਇੱਕ ਪਰਸੈਂਟ ਤੱਕ ਵੀ ਮੇਰੇ ਵਿੱਚ ਦੋਸ਼ ਤੱਕ ਨਹੀਂ ਤੁਸੀਂ ਸਾਬਤ ਕਰ ਸਕਦੇ। ਉਹਨਾਂ ਨੇ ਸੀਬੀਆਈ ਤੋਂ ਲੈ ਕੇ ਵੱਡੀ ਤੋਂ ਵੱਡੀ ਜਾਂਚ ਦੀ ਮੰਗ ਕਰ ਲਈ ਸੀ ਕਿ ਮੇਰੀ ਚਾਹੇ ਜੋ ਮਰਜ਼ੀ ਜਾਂਚ ਕਰਵਾ ਲਓ। ਅਮਰੀਕਾ ਤੱਕ ਦੀਆਂ ਮਸ਼ੀਨਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ, ਕਈ ਵਾਰ ਕੀਤਾ। ਕਹਿੰਦਾ ਚਾਹੇ ਮੈਨੂੰ ਜੋ ਮਰਜ਼ੀ ਟੈਸਟ ਕਰਵਾ ਲਓ, ਜੋ ਮਰਜ਼ੀ ਮੈਨੂੰ ਮਸ਼ੀਨਾਂ ਵਿੱਚ ਦੀ ਟਪਾ ਦਿਓ, ਪਰ ਮੇਰੇ ਵਿੱਚੋਂ ਕੋਈ ਵੀ ਦੋਸ਼ ਜਿਹੜਾ ਕਿ ਸਾਬਤ ਨਹੀਂ ਹੁੰਦਾ। ਉਹ ਤਾਂ ਰਹੀ ਇੱਕ ਅੱਡ ਗੱਲ ਜਿਹੜੀ ਕੁੜੀ ਦਾ ਕੇਸ ਪਿਆ, ਜਿਹੜਾ ਕਿ ਇਹ ਮਾਮਲਾ ਉਸ ਕੁੜੀ ਦੇ ਨਾਲ ਨਹੀਂ ਜੁੜਿਆ। ਇਹ ਯੂਕੇ ਦੀ ਕੁੜੀ ਹੈ, ਯੂਕੇ ਦੀ ਕੁੜੀ ਹੈ, ਯਾਨੀ ਵਿਦੇਸ਼ੀ ਕੁੜੀ ਕਹਿ ਸਕਦੇ ਆ। ਇਹਦੇ ਨਾਲ ਜਿਹੜਾ ਮਾਮਲਾ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਪੰਜਾਬ ਦੇ ਵਿੱਚ ਜਿੰਨੇ ਤੁਸੀਂ ਦੇਖੋ, ਬਹੁਤ ਸਾਰੇ ਲੋਕ ਚਾਹੁੰਦੇ ਵੀ ਹੋਣਗੇ ਢੱਡਰੀਆਂ ਵਾਲੇ ਨੂੰ, ਜਿਹੜੇ ਮੇਰੀ ਵੀਡੀਓ ਦੇਖ ਰਹੇ ਹੋਣਗੇ। ਪਰ ਦੇਖੋ, ਮੈਂ ਤੁਹਾਡੇ ਨਾਲ ਪਹਿਲਾਂ ਵੀ ਸੰਤ ਢੱਡਰੀਆਂ ਵਾਲੇ ਤੇ ਕਈ ਵਾਰ ਵੀਡੀਓ ਪਾ ਚੁੱਕਿਆ ਔਰ ਮੈਂ ਕਿਹੜੀ ਗੱਲ ਕਹਿੰਦਾ ਸੀ ਵੀ ਮੈਂ ਉਹੀ ਕਹੂੰਗਾ ਜੋ ਸੱਚ ਹੈ। ਜੇਕਰ ਇਹ ਗੱਲ ਸੱਚ ਨਾ ਹੋਈ ਤਾਂ ਤੁਸੀਂ ਮੈਨੂੰ ਜੋ ਮਰਜ਼ੀ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ, ਇਹ ਮੈਂ ਕਬੂਲ ਕਰੂੰਗਾ, ਕਿਉਂਕਿ ਇਹ ਸੱਚ ਹੈ ਜੋ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਬੇਹੱਦ ਜ਼ਿਆਦੇ ਇੱਕ ਐਸੀ ਸੱਚਾਈ, ਕੜਵੀ ਸੱਚਾਈ ਕਹਿ ਸਕਦੇ ਆ, ਪੰਜਾਬ ਦੇ ਵਿੱਚ ਨਹੀਂ ਬਲਕਿ ਬਹੁਤ ਸਾਰੇ ਮੁਲਕਾਂ ਦੇ ਵਿੱਚੋਂ ਵੀ ਲੋਕ ਦੇਖਦੇ ਨੇ ਮੈਨੂੰ, ਤਾਂ ਉਹ ਇਹ ਗੱਲ ਜ਼ਰੂਰ ਗੌਰ ਦੇ ਨਾਲ ਸੁਣ ਕੇ ਅਮਲ ਕਰਨ, ਕਿਉਂਕਿ ਅਕਸਰ ਲੋਕ ਇਹ ਵੀ ਕਹਿੰਦੇ ਨੇ ਕਿ ਅੰਨ੍ਹੇ ਭਗਤ ਤੁਸੀਂ ਨਾ ਬਣੋ, ਇਹ ਵੀ ਕਹਿੰਦੇ ਆ ਨਾ। ਤਾਂ ਹੁਣ ਜਿਹੜੀ ਇਹ ਵੀਡੀਓ ਹੈ, ਇਹ ਦਰਅਸਲ ਮੈਂ ਨਹੀਂ, ਇਹ ਵੀਡੀਓ ਬੋਲੂਗੀ ਔਰ ਇਸ ਵੀਡੀਓ ਦੇ ਵਿੱਚ Ranjit singh dhadrian ਵਾਲੇ ਸੰਤ ਉੱਪਰ ਲੱਗੀਆਂ ਗੱਲਾਂ ਦਾ ਮਾਮਲਾ ਕੀ ਆ, ਆਪਣੇ ਆਪ ਤੁਹਾਨੂੰ ਪਤਾ ਲੱਗਦਾ ਜਾਊਗਾ। ਔਰ ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਇਸੇ ਮੁੱਦੇ ਤੇ, ਜਿਹੜੇ ਕਿ ਬੜੇ ਹੀ ਅਹਿਮ ਔਰ ਸੁਣਨ ਵਾਲੀ ਗੱਲ ਆ। ਹੋਰ ਵੀ ਗੰਭੀਰ ਗੱਲਾਂ ਦੱਸੂਗਾ, ਸੁਣੋ।
ਮੈਂ ਕਾਲ ਤੇ ਮੇਰਾ ਮੇਰਾ ਟਾਈਮ ਆਏ ਹੋਲਡ ਔਨ ਇਹ ਆ, ਹਜੇ ਉਹ ਕਸੂਰ ਹਜੇ ਨੈਸ਼ਨਲ ਸੇਵਾ ਨਹੀਂ ਚਲਾਈ, ਹਜੇ ਕੇਸ ਬਣਿਆ ਉੱਤੇ।
ਅਸੀਂ ਅਸੀਂ ਤਾਂ ਅਸੀਂ ਕਿਹਾ ਹੀ ਨਹੀਂ ਹਜ਼ੂਰ, ਹਜ਼ੂਰ
ਕਸੂਰ ਜੱਜਮੈਂਟ ਕਰਨ ਵਾਲੇ ਫੈਸਲੇ ਹੋਏ।
ਅਸੀਂ ਇਹ ਨਹੀਂ, ਅਸੀਂ ਤਾਂ ਕਿਹਾ ਕਿ ਅਸੀਂ ਤਾਂ ਕਿਹਾ ਦੋਸ਼ ਲੱਗੇ ਆ।
ਹਜੇ ਦੋਸ਼ ਲੱਗਿਆ ਨਾ, ਕਸੂਰਵਾਰ ਨਹੀਂ ਹੋਇਆ।
ਅਸੀਂ ਤਾਂ ਕਿਹਾ ਨਹੀਂ ਦੋਸ਼, ਅਸੀਂ ਨਹੀਂ ਕਿਹਾ ਕਿ ਉਹਦੇ ਉੱਪਰ ਰਿਪੋਰਟ ਨਹੀਂ ਆ, ਅਸੀਂ ਤਾਂ ਕਿਹਾ ਦੋਸ਼ ਲੱਗੇ ਆ।
ਸਾਹਿਬ ਨੇ ਉਹਨੇ ਕੰਮਾ ਸਾਹਿਬ ਨੇ
ਅਸੀਂ ਸ਼ਬਦ ਵਰਤੇ ਆ, ਅਸੀਂ ਅਸੀਂ ਵਰਤੇ ਸ਼ਬਦ ਐਲੀਗੇਸ਼ਨ ਲੱਗੇ ਆ।
ਕੁਛ ਕੀਤਾ। ਲੱਗਣਗੇ, ਜਿਹੜਾ ਦੋਸ਼ ਲੱਗਣਗੇ।
ਓ ਕਮ ਔਨ, ਪਲੀਜ਼।
ਹਾਂ, ਉਹ ਮਾੜਾ ਵਾ, ਜਦੋਂ ਜੱਜ ਫੈਸਲਾ ਹੋਏਗਾ, ਦੋਸ਼ ਲੱਗੇਗਾ, ਉਹ ਦੋਸ਼ੀ ਕਦੋਂ ਹੋਏਗਾ?
ਭਾਜੀ, ਅਸੀਂ
ਸਾਰਾ ਕੁਝ ਕਰਾਤਾ, ਉਹ ਸਜ਼ਾ ਵੀ ਦਵਾਤੀ, ਉਹਨੇ ਕੁਰਕੀ ਵੀ ਕਰਾਤੀ, ਸਭ ਕੁਝ ਕਰਵਾਤਾ।
ਐਵੇਂ ਤੁਹਾਨੂੰ ਇਹ ਤੁਸੀਂ ਇੰਨੇ
ਤੁਸੀਂ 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 ਗੱਲ ਤੇ ਕੀ ਆ, ਤੁਸੀਂ ਆਪੇ ਸਜ਼ਾ ਸੁਣਾਉਣ ਲੱਗੇ।
ਤੁਸੀਂ ਇੱਕ ਮਿੰਟ, ਬਾਬਾ ਜੀ, ਆਵਾਜ਼ ਥੋੜੀ ਕਰੋ, ਆਵਾਜ਼ ਆਵਾਜ਼ ਇਹਨਾਂ ਦੀ ਆਵਾਜ਼ ਬੰਦ ਕਰੋ ਇਹ ਭਾਈ ਸਾਹਿਬ।
ਨੂੰ ਪਤਾ ਵੀ
ਦੇਖਿਆ Ranjit singh dhadrian wale ਤੇ ਲੋਕਾਂ ਵੱਲੋਂ ਕੀ ਹੋ ਰਿਹਾ, ਇਹ ਤਾਂ ਤੁਸੀਂ ਦੇਖ ਲਿਆ। ਹੁਣ ਕੁੜੀ ਦਾ ਵੀਡੀਓ ਦਿਖਾ ਦਿੰਦਾ। ਔਰ ਹੁਣ ਇੱਕ Ranjit singh dhadrian wale ਦਾ ਕੁੜੀ ਦਾ ਬਿਆਨ ਆ ਜਿਹੜਾ, ਉਹ ਤੁਹਾਨੂੰ ਮੈਂ ਯੂਕੇ ਦੀ ਜਿਹੜੀ ਕੁੜੀ ਆ, ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਉਹ ਮੈਂ ਦਿਖਾਊਂਗਾ। ਯੂਕੇ ਤੋਂ ਇਹ ਕੁੜੀ ਹੈ, ਸੁਣੋ।
ਜਾਂ ਫਿਰ ਕੱਢ ਕੇ ਦੇਖ ਲਓ ਰਿਕਾਰਡ ਮੇਰੀ।
ਨੋ ਪ੍ਰੋਬਲਮ ਬੇਟਾ, ਤੁਸੀਂ ਸਾਡੇ ਸਿਰ ਦੇ ਤਾਜ ਹੋ, ਵੀ ਰਿਸਪੈਕਟ you, ਤੁਹਾਡੇ ਕੋਲ ਪੂਰੇ ਹੱਕ ਨੇ ਗੱਲ ਕਰਨ ਦੇ। ਦੱਸੋ ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਆਪ ਜੀ?
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਦੇਖੋ ਕੱਦ ਜਿਹੜਾ ਹੁੰਦਾ ਉਹ ਰੱਬ ਦੇ ਅਖਤਿਆਰ ਹੁੰਦਾ ਹੈ। ਕੋਈ ਮਧਰਾ ਆ ਜਾਂਦਾ, ਕੋਈ ਲੰਮਾ ਬੰਦਾ ਹੋ ਜਾਂਦਾ ਨਾ। ਤੇ ਕੋਈ ਇੱਕ ਮਤਲਬ ਇਹ ਕੱਪੜੇ ਪਾਉਣੇ ਤੁਹਾਡੀ ਆਪਣੀ ਚੁਆਇਸ ਆ, ਮੇਰੀ ਆਪਣੀ ਚੁਆਇਸ ਆ ਨਾ। ਜਿਹੜਾ ਆਪਾਂ ਕਿਸੇ ਦੇ ਕੱਪੜੇ ਕਹਿਣਾ, ਦੇਖੋ ਕੱਪੜੇ ਕੈਸੇ ਪਾਏ ਆ, ਫਲਾਨਾ ਕੈਸੇ ਹੋ ਰਿਹਾ, ਜੇ ਤੁਹਾਡੀ ਚੁਆਇਸ ਆ, ਤੁਸੀਂ ਕਦੀ ਨੀਲਾ ਕੋਟ ਪਾਉਂਦੇ, ਕਦੀ ਕਾਲਾ ਪਾਉਂਦੇ, ਕਦੀ ਹਰਾ ਪਾਉਂਦੇ, ਇਹ ਅਗਲੇ।
ਦੇਖੋ, ਪੰਜਾਬ ਦੇ ਵਿੱਚ ਨਹੀਂ ਬਲਕਿ ਯੂਕੇ ਦੇ ਵਿੱਚੋਂ ਜਿਹੜੀ ਕੁੜੀ ਹੈ, ਢੱਡਰੀਆਂ ਵਾਲੇ ਦੇ ਨਾਲ ਜਿਹੜੀ ਕੁੜੀ ਦਾ ਸਮਰਥਨ ਹੈ, ਉਹ ਕਹਿ ਰਹੀ ਹੈ ਬਾਸੀ ਨੂੰ, ਕਹਿੰਦੀ ਤੁਸੀਂ ਕਦੇ ਨੀਲਾ ਕੋਟ ਪਾਉਂਦੇ ਆ, ਜੋ ਮਰਜ਼ੀ ਕਰਦੇ ਆ। ਕੱਦ Ranjit singh dhadrian wale ਦਾ ਮਧਰਾ ਥੋੜਾ ਜਿਹਾ, ਮੈਂ ਪੰਜਾਬੀ ਉਹ ਦੱਸ ਦਿਆਂ, ਕੱਦ Ranjit singh dhadrian wale ਦਾ ਦਰਅਸਲ ਪੰਜ ਕੁ ਫੁੱਟ ਦੇ ਮੈਨੂੰ ਲੱਗਦਾ ਵੀ ਕਰੀਬ ਹੈ। ਉਹ ਮਧਰੇ ਨੇ, ਉਹਦੇ ਵਿੱਚ ਕੋਈ ਦੋਸ਼ ਨਹੀਂ ਹੈ, ਉਹ ਪ੍ਰਮਾਤਮਾ ਦੀ ਦੇਣ ਹੈ ਹਰ ਇੱਕ ਨੂੰ। ਪਰ ਬਾਸੀ ਕਹਿੰਦਾ ਉਹਦਾ ਕੱਦ ਛੋਟਾ ਹੈ, ਉਹ ਘੱਗਰੇ ਪਾਉਂਦਾ ਹੈ ਜੀ, ਉਹ ਰੰਗ ਰੰਗੀਲੇ ਕੱਪੜੇ ਪਾਉਂਦਾ ਜੀ, ਉਹ ਤਾਂ ਨਖਰੇ ਜੇ ਕਰਦਾ ਹੈ। ਉਹ ਜਿਹੜਾ ਅਹ, ਸਾਡਾ ਮਾਨ ਸਰੋਵਰ ਹੁੰਦਾ ਉਹਨੂੰ ਉਹ ਟੋਭਾ ਕਹਿੰਦਾ ਹੈ। ਬਹੁਤ ਸਾਰੀਆਂ ਯਾਨੀ ਗਾਲਾਂ ਕੱਢ ਕੇ ਵੀ ਵਾਸੀ ਨੇ ਗੱਲ ਕੀਤੀ ਹੈ, ਉਹ ਤੁਸੀਂ ਅੱਗੇ ਵੀ ਸੁਣਦੇ ਰਹੇ ਹੋ। ਔਰ ਮੈਂ ਦਰਅਸਲ ਪਹਿਲਾਂ ਵੀ ਸੱਚ ਕਿਹਾ, ਸੱਚ ਮੈਂ ਤੁਹਾਨੂੰ ਕਹਿਣਾ ਨਾ ਕਿ ਮੈਂ ਸੱਚ ਕਹੂੰਗਾ, ਉਹ ਸੱਚ ਇਹੀ ਹੈ ਵੀ Ranjit singh dhadrian wale ਤੇ ਜੋ ਇਲਜ਼ਾਮ ਲਾ ਰਹੇ ਨੇ ਲੋਕ ਵੱਡੇ ਵੱਡੇ ਚੈਨਲਾਂ ਦੇ ਥਰੂ ਵੀ, ਔਰ ਸਾਡੇ ਹੀ ਪੰਜਾਬ ਦੇ ਵਿੱਚੋਂ ਕਈ ਤਾਂ ਗੁਰਸਿੱਖ ਬੰਦੇ ਨੇ ਜਿਹੜੇ Ranjit singh dhadrian wale ਦੇ ਖਿਲਾਫ ਬੋਲਦੇ ਨੇ, ਡਟ ਕੇ ਵਿਰੋਧ ਕਰਦੇ ਨੇ। ਔਰ ਮੈਨੂੰ ਇਸ ਗੱਲਾਂ ਦੀ ਚਿੜ ਐ ਹੋ ਜਾਂਦੀ ਹੈ ਕਿ ਜਿਹੜਾ ਬੇਹਨੱਕਾ ਬੰਦਾ ਚਾਹੇ ਜੋ ਮਰਜ਼ੀ ਆ, ਢੱਡਰੀਆਂ ਵਾਲਾ ਕੱਲਾ ਨਹੀਂ।
ਤੁਸੀਂ ਵੀ ਹੋਵੋਗੇ ਤਾਂ ਮੈਂ ਤੁਹਾਡੇ ਹੱਕ ਵਿੱਚ ਬੋਲੂੰਗਾ। ਜੇਕਰ ਮੈਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਨਾਲ ਕੋਈ ਖਿਲਾਫਤਾ ਹੋ ਰਹੀ ਹੈ ਜਾਂ ਕੋਈ ਗਲਤ ਹੋ ਰਿਹਾ, ਮੈਂ ਉਸ ਤੇ ਵੀ ਬੋਲਦਾ। ਜੇ ਕੋਈ Ranjit singh dhadrian wale ਤੇ ਲੱਗਦਾ, ਮੈਂ ਉਸ ਤੇ ਵੀ ਬੋਲਦਾ। ਜੇ ਕੋਈ ਸਾਡੇ ਕਿਸਾਨਾਂ ਦੇ ਨਾਲ ਗਲਤ ਹੋ ਰਿਹਾ, ਉਹਨਾਂ ਤੇ ਵੀ ਬੋਲਦਾ। ਪਰ ਮੇਰਾ ਜਿਹੜਾ ਸਟਾਈਲ ਆ ਉਹ ਜਰਾ ਥੋੜਾ ਜਿਹਾ ਅਲੱਗ ਹੁੰਦਾ ਦੱਸਣ ਦਾ, ਪਰ ਗੱਲ ਮੇਰੀ ਹਰ ਦਰਅਸਲ ਹਰ ਹਰ ਇੱਕ ਗੱਲ ਸੱਚ ਹੁੰਦੀ ਹੈ। ਜੋ ਮਰਜ਼ੀ ਵੀਡੀਓ ਦੇਖ ਲਓ, ਮੇਰੀ ਇੱਕ ਇੱਕ ਗੱਲ ਪੁਆਇੰਟ ਤੇ ਹੁੰਦੀ ਹੈ ਤੇ ਸੱਚ ਦੇ ਆਧਾਰ ਤੇ ਹੁੰਦੀ ਹੈ। ਇਹ ਗੱਲਾਂ ਮੈਂ ਪਹਿਲਾਂ ਵੀ ਕਹਿਣਾ, ਹੁਣ ਵੀ ਕਹਿਣਾ। ਸਾਨੂੰ ਲੋੜ ਕੀ ਹੈ ਇਹਨਾਂ ਗੱਲਾਂ ਦੀ ਕਿ ਜਿਵੇਂ ਅਸੀਂ ਕਿਸੇ ਦੇ ਲਈ ਪੰਜਾਬ ਦੇ ਵਿੱਚ ਜੇਕਰ Ranjit singh dhadrian ਵਾਲਾ ਰਹਿੰਦਾ ਪਰਮੇਸ਼ਵਰ ਦਵਾਰ ਦੇ ਵਿੱਚ, ਉੱਥੇ ਸਾਡੀਆਂ ਬਹੁਤ ਸਾਰੇ ਯਾਨੀ ਸੰਗਤਾਂ ਦੇ ਰੂਪ ਦੇ ਵਿੱਚ ਸਾਡੇ ਪੰਜਾਬੀ ਸਿੱਖ ਨੌਜਵਾਨ ਮਾਣਾ ਮਾਵਾਂ ਭੈਣਾਂ ਜਾਂਦੀਆਂ ਨੇ। ਤਾਂ ਬਾਈ ਸਾਨੂੰ ਚਾਹੀਦਾ ਕਿ ਜੇਕਰ ਅਸੀਂ ਵੀ ਪੰਜਾਬ ਦੇ ਵਿੱਚ ਆ, ਪੰਜਾਬੀ ਆ, ਸਿੱਖ ਧਰਮ ਦੇ ਵਿੱਚ ਵੀ ਆਉਨੇ ਆ, ਤਾਂ ਠੀਕ ਆ ਅਸੀਂ ਬਾਣਾ ਨਹੀਂ ਪਾਇਆ, ਪਰ ਅਸੀਂ ਚਾਹੁੰਦੇ ਆ ਕਿ ਜਿਹੜਾ ਧੱਕਾ ਉਹ ਕਿਸੇ ਦੇ ਨਾਲ ਨਾ ਹੋਵੇ। ਤਾਂ ਇਸ ਇਸ ਕਰਕੇ Ranjit singh dhadrian wale ਤੇ ਮੈਂ ਲਗਾਤਾਰ ਹੀ ਵੀਡੀਓ ਪਾਈ ਆ, ਬਹੁਤ ਸਾਰੇ ਲੋਕਾਂ ਨੂੰ ਜਾਗਰਿਤ ਕਰਨ ਦੀ ਕੋਸ਼ਿਸ਼ ਕੀਤੀ ਕਿ Ranjit singh dhadrian wale ਤੇ ਬੋਲਣ ਵਾਲੇ ਲੋਕ ਆ ਜਿਹੜੇ ਉਹ ਬੇਹਨੱਕਾ ਯਾਨੀ ਉਸ ਨੂੰ ਕੂੜ ਪ੍ਰਚਾਰ ਕਰ ਰਹੇ ਨੇ। ਬਿਲਕੁਲ ਅੱਜ ਦੀ ਘੜੀ ਸਹੀ ਆ, ਇਨਵੈਸਟੀਗੇਸ਼ਨ ਚੱਲ ਰਿਹਾ। ਜਦੋਂ ਕੋਈ ਮਾਮਲਾ ਸਾਹਮਣੇ ਆਊ ਮੈਂ ਜ਼ਰੂਰ ਤੁਹਾਡੇ ਸਾਹਮਣੇ ਧਰੂੰਗਾ ਕਿ ਕੋਰਟ ਵੱਲੋਂ ਕੀ ਹੋਇਆ ਕੀ ਨਹੀਂ ਹੋਇਆ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ।